ਅਮਰੀਕਾ ਨੇ ਫੌਜ 'ਚ ਦਾੜ੍ਹੀ ਰੱਖਣ ਤੇ ਲਗਾਈ ਪਾਬੰਦੀ। ਸਿੱਖਾਂ, ਮੁਸਲਮਾਨਾਂ ਤੇ ਯਹੂਦੀਆਂ ਦੀ ਧਾਰਮਿਕ ਆਜ਼ਾਦੀ ਤੇ ਮੰਡਰਾਇਆ ਖਤਰਾ। ਅਮਰੀਕੀ ਰੱਖਿਆ ਵਿਭਾਗ ਦੀ ਨਵੀਂ ਸ਼ਿੰਗਾਰ ਨੀਤੀ ਨੇ ਸਿੱਖ, ਮੁਸਲਮਾਨ ਅਤੇ ਯਹੂਦੀਆਂ ਵਰਗੇ ਧਾਰਮਿਕ ਘੱਟ ਗਿਣਤੀ ਭਾਈਚਾਰਿਆਂ 'ਚ ਵਿਆਪਕ ਚਿੰਤਾ ਪੈਦਾ ਕਰ ਦਿੱਤੀ ਹੈ। ਜੀ ਹਾਂ, ਰੱਖਿਆ ਸਕੱਤਰ ਪੀਟ ਹੈਗਸੇਥ ਦੁਆਰਾ ਜਾਰੀ ਇੱਕ ਹਾਲੀਆ ਦਾੜ੍ਹੀ ਤੋਂ ਛੋਟਾਂ ਨੂੰ ਲਗਭਗ ਖਤਮ ਕਰ ਦਿੱਤਾ, ਜੋ ਧਾਰਮਿਕ ਆਧਾਰਾਂ ਤੇ ਦਾੜ੍ਹੀ ਰੱਖਣ ਵਾਲੇ ਸੈਨਿਕਾਂ ਦੀ ਸੇਵਾ ਤੇ ਖਤਰਾ ਮੰਡਰਾ ਰਿਹਾ ਹੈ। ਇਹ ਨੀਤੀ ਦੋ ਹਜ਼ਾਰ ਦਸ ਤੋਂ ਪਹਿਲਾਂ ਦੇ ਮਾਪਦੰਡਾਂ ਤੇ ਵਾਪਸੀ ਦਾ ਆਦੇਸ਼ ਦਿੰਦੀ ਹੈ, ਜਿਸ ਵਿੱਚ ਦਾੜ੍ਹੀ ਤੋਂ ਛੋਟਾਂ ਨੂੰ ਆਮ ਤੌਰ ਤੇ ਇਜਾਜ਼ਤ ਨਹੀਂ ਹੋਵੇਗੀ। ਤੀਹ ਸਤੰਬਰ ਨੂੰ ਮਰੀਨ ਕੋਰ ਬੇਸ ਕੁਆਂਟੀਕੋ ਵਿਖੇ ਅੱਸੀ ਤੋਂ ਵੱਧ ਸੀਨੀਅਰ ਫੌਜੀ ਅਧਿਕਾਰੀਆਂ ਨੂੰ ਸੰਬੋਧਨ ਕਰਦੇ ਹੋਏ ਹੈਗਸੇਥ ਨੇ ਦਾੜ੍ਹੀ ਵਰਗੇ ਸਤਹੀ ਨਿੱਜੀ ਪ੍ਰਗਟਾਵੇ ਨੂੰ ਖਤਮ ਕਰਨ ਦਾ ਐਲਾਨ ਕੀਤਾ। ਉਸਨੇ ਕਿਹਾ ਕਿ ਸਾਡੇ ਕੋਲ ਨੋਰਡਿਕ ਮੂਰਤੀਆਂ ਦੀ ਫੌਜ ਨਹੀਂ ਹੈ। ਆਪਣੇ ਭਾਸ਼ਣ ਤੋਂ ਕੁਝ ਘੰਟਿਆਂ ਬਾਅਦ ਪੈਂਟਾਗਨ ਨੇ ਸਾਰੇ ਫੌਜੀ ਸ਼ਾਖਾਵਾਂ ਨੂੰ ਇੱਕ ਨਿਰਦੇਸ਼ ਜਾਰੀ ਕੀਤਾ ਹੈ, ਜਿਸ ਵਿੱਚ ਧਾਰਮਿਕ ਛੋਟਾਂ ਸਮੇਤ ਜ਼ਿਆਦਾ ਦਾੜ੍ਹੀ ਤੋਂ ਛੋਟਾਂ ਨੂੰ ਸੱਠ ਦਿਨਾਂ ਦੇ ਅੰਦਰ ਖਤਮ ਕਰਨ ਦਾ ਆਦੇਸ਼ ਦਿੱਤਾ ਗਿਆ। ਇਹ ਨੀਤੀ ਸਥਾਨਕ ਆਬਾਦੀ 'ਚ ਏਕੀਕ੍ਰਿਤ ਕਰਨ ਦੇ ਉਦੇਸ਼ ਲਈ ਵਿਸ਼ੇਸ਼ ਬਲਾਂ ਨੂੰ ਦਿੱਤੀਆਂ ਗਈਆਂ ਅਸਥਾਈ ਛੋਟਾਂ ਨੂੰ ਛੱਡ ਕੇ ਸਾਰਿਆਂ ਨੂੰ ਪ੍ਰਭਾਵਿਤ ਕਰੇਗੀ। ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ 'ਚ ਫੌਜ ਨੇ ਨਿਰਦੇਸ਼ ਦੋ ਹਜ਼ਾਰ ਸਤਾਰਾਂ ਤਿੰਨ ਰਾਹੀਂ ਰਾਹੀਂ ਸਿੱਖ ਸੈਨਿਕਾਂ ਲਈ ਸਥਾਈ ਦਾੜ੍ਹੀ ਅਤੇ ਪੱਗ ਦੀ ਛੋਟ ਨੂੰ ਰਸਮੀ ਰੂਪ ਦਿੱਤਾ ਸੀ। ਇਸੇ ਤਰ੍ਹਾਂ ਮੁਸਲਿਮ, ਆਰਥੋਡਾਕਸ ਯਹੂਦੀ ਅਤੇ ਨੌਰਸ ਪੈਗਨ ਸੈਨਿਕਾਂ ਨੂੰ ਧਾਰਮਿਕ ਛੋਟ ਮਿਲੀ ਸੀ। ਜੁਲਾਈ ਦੋ ਹਜ਼ਾਰ ਪੱਚੀ 'ਚ ਫੌਜ ਨੇ ਆਪਣੇ ਚਿਹਰੇ ਤੇ ਵਾਲਾਂ ਦੀ ਨੀਤੀ ਨੂੰ ਅਪਡੇਟ ਕੀਤਾ, ਪਰ ਧਾਰਮਿਕ ਛੋਟ ਨੂੰ ਸੁਰੱਖਿਅਤ ਰੱਖਿਆ ਗਿਆ ਸੀ। ਹਾਲਾਂਕਿ ਨਵੀਂ ਨੀਤੀ ਇਨ੍ਹਾਂ ਪ੍ਰਗਤੀਸ਼ੀਲ ਤਬਦੀਲੀਆਂ ਨੂੰ ਉਲਟਾਉਂਦੀ ਹੈ, ਉੱਨੀ ਸੌ ਇਕਿਆਸੀ ਦੇ ਸੁਪਰੀਮ ਕੋਰਟ ਦੇ ਫੈਸਲੇ ਬਨਾਮ ਬੇਨਬਰਗਰ ਤੋਂ ਪ੍ਰੇਰਿਤ ਸਖਤ ਸ਼ਿੰਗਾਰ ਨਿਯਮਾਂ ਵੱਲ ਵਾਪਸ ਆਉਂਦੀ ਹੈ। ਅਮਰੀਕਾ ਨੇ ਫੌਜ 'ਚ ਦਾੜ੍ਹੀ ਰੱਖਣ ਤੇ ਲਗਾਈ ਪਾਬੰਦੀ। ਸਿੱਖਾਂ, ਮੁਸਲਮਾਨਾਂ ਤੇ ਯਹੂਦੀਆਂ ਦੀ ਧਾਰਮਿਕ ਆਜ਼ਾਦੀ ਤੇ ਮੰਡਰਾਇਆ ਖਤਰਾ। ਅਮਰੀਕੀ ਰੱਖਿਆ ਵਿਭਾਗ ਦੀ ਨਵੀਂ ਸ਼ਿੰਗਾਰ ਨੀਤੀ ਨੇ ਸਿੱਖ, ਮੁਸਲਮਾਨ ਅਤੇ ਯਹੂਦੀਆਂ ਵਰਗੇ ਧਾਰਮਿਕ ਘੱਟ ਗਿਣਤੀ ਭਾਈਚਾਰਿਆਂ 'ਚ ਵਿਆਪਕ ਚਿੰਤਾ ਪੈਦਾ ਕਰ ਦਿੱਤੀ ਹੈ। ਜੀ ਹਾਂ, ਰੱਖਿਆ ਸਕੱਤਰ ਪੀਟ ਹੈਗਸੇਥ ਦੁਆਰਾ ਜਾਰੀ ਇੱਕ ਹਾਲੀਆ ਦਾੜ੍ਹੀ ਤੋਂ ਛੋਟਾਂ ਨੂੰ ਲਗਭਗ ਖਤਮ ਕਰ ਦਿੱਤਾ, ਜੋ ਧਾਰਮਿਕ ਆਧਾਰਾਂ ਤੇ ਦਾੜ੍ਹੀ ਰੱਖਣ ਵਾਲੇ ਸੈਨਿਕਾਂ ਦੀ ਸੇਵਾ ਤੇ ਖਤਰਾ ਮੰਡਰਾ ਰਿਹਾ ਹੈ। ਇਹ ਨੀਤੀ ਦੋ ਹਜ਼ਾਰ ਦਸ ਤੋਂ ਪਹਿਲਾਂ ਦੇ ਮਾਪਦੰਡਾਂ ਤੇ ਵਾਪਸੀ ਦਾ ਆਦੇਸ਼ ਦਿੰਦੀ ਹੈ, ਜਿਸ ਵਿੱਚ ਦਾੜ੍ਹੀ ਤੋਂ ਛੋਟਾਂ ਨੂੰ ਆਮ ਤੌਰ ਤੇ ਇਜਾਜ਼ਤ ਨਹੀਂ ਹੋਵੇਗੀ। ਤੀਹ ਸਤੰਬਰ ਨੂੰ ਮਰੀਨ ਕੋਰ ਬੇਸ ਕੁਆਂਟੀਕੋ ਵਿਖੇ ਅੱਸੀ ਤੋਂ ਵੱਧ ਸੀਨੀਅਰ ਫੌਜੀ ਅਧਿਕਾਰੀਆਂ ਨੂੰ ਸੰਬੋਧਨ ਕਰਦੇ ਹੋਏ ਹੈਗਸੇਥ ਨੇ ਦਾੜ੍ਹੀ ਵਰਗੇ ਸਤਹੀ ਨਿੱਜੀ ਪ੍ਰਗਟਾਵੇ ਨੂੰ ਖਤਮ ਕਰਨ ਦਾ ਐਲਾਨ ਕੀਤਾ। ਉਸਨੇ ਕਿਹਾ ਕਿ ਸਾਡੇ ਕੋਲ ਨੋਰਡਿਕ ਮੂਰਤੀਆਂ ਦੀ ਫੌਜ ਨਹੀਂ ਹੈ। ਆਪਣੇ ਭਾਸ਼ਣ ਤੋਂ ਕੁਝ ਘੰਟਿਆਂ ਬਾਅਦ ਪੈਂਟਾਗਨ ਨੇ ਸਾਰੇ ਫੌਜੀ ਸ਼ਾਖਾਵਾਂ ਨੂੰ ਇੱਕ ਨਿਰਦੇਸ਼ ਜਾਰੀ ਕੀਤਾ ਹੈ, ਜਿਸ ਵਿੱਚ ਧਾਰਮਿਕ ਛੋਟਾਂ ਸਮੇਤ ਜ਼ਿਆਦਾ ਦਾੜ੍ਹੀ ਤੋਂ ਛੋਟਾਂ ਨੂੰ ਸੱਠ ਦਿਨਾਂ ਦੇ ਅੰਦਰ ਖਤਮ ਕਰਨ ਦਾ ਆਦੇਸ਼ ਦਿੱਤਾ ਗਿਆ। ਇਹ ਨੀਤੀ ਸਥਾਨਕ ਆਬਾਦੀ 'ਚ ਏਕੀਕ੍ਰਿਤ ਕਰਨ ਦੇ ਉਦੇਸ਼ ਲਈ ਵਿਸ਼ੇਸ਼ ਬਲਾਂ ਨੂੰ ਦਿੱਤੀਆਂ ਗਈਆਂ ਅਸਥਾਈ ਛੋਟਾਂ ਨੂੰ ਛੱਡ ਕੇ ਸਾਰਿਆਂ ਨੂੰ ਪ੍ਰਭਾਵਿਤ ਕਰੇਗੀ। ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ 'ਚ ਫੌਜ ਨੇ ਨਿਰਦੇਸ਼ ਦੋ ਹਜ਼ਾਰ ਸਤਾਰਾਂ ਤਿੰਨ ਰਾਹੀਂ ਰਾਹੀਂ ਸਿੱਖ ਸੈਨਿਕਾਂ ਲਈ ਸਥਾਈ ਦਾੜ੍ਹੀ ਅਤੇ ਪੱਗ ਦੀ ਛੋਟ ਨੂੰ ਰਸਮੀ ਰੂਪ ਦਿੱਤਾ ਸੀ। ਇਸੇ ਤਰ੍ਹਾਂ ਮੁਸਲਿਮ, ਆਰਥੋਡਾਕਸ ਯਹੂਦੀ ਅਤੇ ਨੌਰਸ ਪੈਗਨ ਸੈਨਿਕਾਂ ਨੂੰ ਧਾਰਮਿਕ ਛੋਟ ਮਿਲੀ ਸੀ। ਜੁਲਾਈ ਦੋ ਹਜ਼ਾਰ ਪੱਚੀ 'ਚ ਫੌਜ ਨੇ ਆਪਣੇ ਚਿਹਰੇ ਤੇ ਵਾਲਾਂ ਦੀ ਨੀਤੀ ਨੂੰ ਅਪਡੇਟ ਕੀਤਾ, ਪਰ ਧਾਰਮਿਕ ਛੋਟ ਨੂੰ ਸੁਰੱਖਿਅਤ ਰੱਖਿਆ ਗਿਆ ਸੀ। ਹਾਲਾਂਕਿ ਨਵੀਂ ਨੀਤੀ ਇਨ੍ਹਾਂ ਪ੍ਰਗਤੀਸ਼ੀਲ ਤਬਦੀਲੀਆਂ ਨੂੰ ਉਲਟਾਉਂਦੀ ਹੈ, ਉੱਨੀ ਸੌ ਇਕਿਆਸੀ ਦੇ ਸੁਪਰੀਮ ਕੋਰਟ ਦੇ ਫੈਸਲੇ ਬਨਾਮ ਬੇਨਬਰਗਰ ਤੋਂ ਪ੍ਰੇਰਿਤ ਸਖਤ ਸ਼ਿੰਗਾਰ ਨਿਯਮਾਂ ਵੱਲ ਵਾਪਸ ਆਉਂਦੀ ਹੈ।